ਤੇ ਸੋਹਣਿਓ, ਕਰੋ ਦਰਸ਼ਨ ਆ ਪੁਰਾਣੇ ਖੂਹ ਦੇ। ਚਲੋ ਮੈਂ ਥੋੜ੍ਹਾ ਜਿਹਾ ਨਾ ਅੱਗੇ ਜਾ ਕੇ ਤੁਹਾਨੂੰ ਵਿਖਾਉਣਾ। ਤੇ ਆਹ ਤੁਸੀਂ ਦੇਖੋ ਵੀ ਕੋਈ ਯਾਰ ਇਹ ਜ਼ਿਆਦਾ ਡੂੰਘਾ ਨਹੀਂ ਗਾ, ਘੱਟ ਤੋਂ ਘੱਟ ਤੀਹ ਜਾਂ ਚਾਲੀ ਫੁੱਟ ਡੂੰਘਾ ਹੋਣਾ ਵਾ। ਤੇ ਪੁਰਾਣੀ ਇੱਟ ਦਾ, ਨਾਨਕਸ਼ਾਹੀ ਇੱਟ ਦਾ ਬਣਾਇਆ ਗਿਆ ਇਹ ਖੂਹ ਹੈਗਾ। ਤੇ ਆਹ ਤੁਸੀਂ ਦੇਖੋ ਵੀ ਇਸ ਖੂਹ ਨੂੰ ਯਾਰ ਪਲਸਤਰ ਵੀ ਕੀਤਾ ਤੇ ਪਲਸਤਰ ਚੂਨੇ ਪੱਥਰ ਦਾ ਕੀਤਾ ਤੇ ਇਹਦੀ ਚਿਣਾਈ ਵੀ ਚੂਨੇ ਪੱਥਰ ਦੀ ਹੋਈ। ਤੇ ਚਲੋ ਮੈਂ ਥੋੜ੍ਹਾ ਜਿਹਾ ਹੋਰ ਕੋਲ ਜਾ ਕੇ ਤੁਹਾਨੂੰ ਵਿਖਾਉਣਾ ਵੀ ਆਹ ਦੇਖੋ ਤੁਸੀਂ ਵੀ ਪਹਿਲਾਂ ਤਾਂ ਇਹ ਨਾ ਥੋੜ੍ਹਾ ਨਾ ਟੁੱਟ ਗਿਆ ਸੀਗਾ ਤੇ ਬਾਅਦ ਵਿੱਚ ਪਿੰਡ ਵਾਲਿਆਂ ਨੇ ਇਹਨੂੰ ਥੋੜ੍ਹੀ ਇਹਦੀ ਮੁਰੰਮਤ ਕੀਤੀ, ਰੈਨੋਵੇਟ ਕੀਤਾ। ਤੇ ਯਾਰ ਚੰਗੀ ਗੱਲ ਵੀ ਚਲੋ ਸੰਭਾਲ ਕੇ ਰੱਖਿਆ ਹੈ ਨਾ, ਵੀ ਆਪਣੀ ਵਿਰਾਸਤ ਹੈ, ਪੁਰਾਣੀ ਵਿਰਾਸਤ ਹੈ ਇੱਕ ਹਿਸਾਬ ਦੀ ਇਹ, ਵੀ ਗੁਜ਼ਰਿਆ ਹੋਇਆ ਆਪਣਾ ਕੱਲ੍ਹ ਇਤਿਹਾਸਿਕ ਹੈ, ਵੀ ਇਹਨੂੰ ਸੰਭਾਲ ਕੇ ਰੱਖਿਆ। ਤੇ ਆਹ ਤੁਸੀਂ ਦੇਖੋ ਵੀ ਨਾਨਕਸ਼ਾਹੀ ਇੱਟ ਨਾਲ ਇਹਨੂੰ ਬਣਾਇਆ ਗਿਆ ਤੇ ਪਲਸਤਰ ਵੀ ਹੋਇਆ ਵਾ। ਤੇ ਆਹ ਹੈਗਾ ਜੀ ਗੋਥਿਕ ਸਟਾਈਲ ਦਾ ਆਲਾ, ਕਿਉਂਕਿ ਮੁਗਲਾਂ ਦੇ ਆਲੇ ਐਵੇਂ ਦੇ ਨਹੀਂ ਹੁੰਦੇ, ਗੋਥਿਕ ਸਟਾਈਲ ਦਾ ਆਲਾ ਅੰਗਰੇਜ਼ਾਂ ਦੇ ਦੁਆਰਾ ਤਿਆਰ ਕੀਤਾ ਗਿਆ ਏ। ਤੇ ਚਲੋ ਮੈਂ ਹੁਣ ਥੋੜ੍ਹਾ ਜਿਹਾ ਹੋਰ ਕੋਲੇ ਆ ਜਾ ਕੇ ਤੁਹਾਨੂੰ ਵਿਖਾਉਣਾ। ਤੇ ਆਹ ਤੁਸੀਂ ਦੇਖੋ ਵੀ ਇਹ ਪਲਸਤਰ ਹੀ ਹੋਇਆ ਵਾ। ਆਹ ਦੇਖੋ ਵੀ ਚੂਨੇ ਪੱਥਰ ਨਾਲ ਇਹਨੂੰ ਪਲਸਤਰ ਕੀਤਾ ਗਿਆ। ਯਾਰ ਇਹ ਚੂਨਾ ਪੱਥਰ ਨਾ ਬੜੀ ਕਮਾਲ ਦੀ ਚੀਜ਼ ਹੈ। ਲੋਕੀ ਰਾਜਸਥਾਨ ਦੇ ਵਿੱਚ ਅੱਜ ਵੀ ਵੈਸੇ ਚੂਨੇ ਪੱਥਰ ਨਾਲ ਉਹ ਘਰ ਬਣਾਉਂਦੇ ਨੇ ਤੇ ਚੂਨਾ ਪੱਥਰ ਬੜਾ ਹੀ ਲੰਮੇ ਟਾਈਮ ਤੱਕ ਟਿਕਦਾ। ਤੇ ਆਹ ਤੁਸੀਂ ਦੇਖੋ ਵੀ ਆਹ ਜਿਹੜੀ ਚੈਨ ਜਿਹੀ ਵਾ ਤੇ ਆਹ ਜਿਹੜੇ ਮੱਗ ਲੱਗੇ ਨੇ ਵੀ ਇਹਨਾਂ ਥਾਣੀ ਤਾਂ ਪਾਣੀ ਆਉਂਦਾ ਹੁੰਦਾ ਸੀਗਾ ਕਿਸੇ ਟਾਈਮ 'ਚ। ਹੁਣ ਤਾਂ ਖੈਰ ਪਾਣੀ ਆਪਣੇ ਪੰਜਾਬ ਦੇ ਵਿੱਚ ਬੜਾ ਹੀ ਡਾਊਨ ਹੋ ਗਿਆ, ਬੜਾ ਹੀ ਡੂੰਘਾ ਚਲਾ ਗਿਆ। ਤੇ ਇਹ ਜਿਹੜੇ ਮੱਗ ਨੇ ਕੋਈ ਦਸ ਕੁ ਲੀਟਰ ਦਾ ਹੋਣਾ ਮੱਗ ਵਾ। ਵੀ ਆਹ ਤੁਸੀਂ ਦੇਖੋ ਵੀ ਆਹ ਬਾਲਟੀਆਂ ਜਿਹੀਆਂ ਜਿਹੜੀਆਂ ਬਣੀਆਂ ਨਾ ਵੀ ਇਹ ਦਸ ਕੁ ਲੀਟਰ ਦੀਆਂ ਹੈਗੀਆਂ ਵਾ ਬਾਲਟੀਆਂ। ਆਹ ਵੀ ਵੇਖੋ ਤੁਸੀਂ, ਵਧੀਆ ਯਾਰ ਸੋਹਣਾ ਚੀਜ਼ ਬਣਾਈ ਗਈ। ਤੇ ਆਹ ਜਿਹੜੀ ਇਹਦੀ ਛਾਵਟ ਏ ਤੇ ਆਹ ਜਿਹੜਾ ਰਹਿ ਗਿਆ ਜੀ ਹਲਟ। ਤੇ ਪੁਰਾਣੇ ਜ਼ਮਾਨੇ ਦੇ ਵਿੱਚ ਜਿਵੇਂ ਯਾਰ ਬਲਦ ਇਹਦੇ ਅੱਗੇ ਜੋਤਿਆ ਜਾਂਦਾ ਸੀਗਾ ਤੇ ਬਲਦ ਘੁਮਾਉਂਦਾ ਹੁੰਦਾ ਸੀਗਾ। ਤੇ ਆਹ ਤੁਸੀਂ ਦੇਖੋ ਵੀ ਆਹ ਜਿਹੜੀ ਹੁਣ ਤੁਸੀਂ ਸ਼ਤੀਰੀ ਵੇਖਦੇ ਪਏ ਜੇ ਨਾ, ਇੱਥੇ ਬਲਦ ਜੋਤਿਆ ਜਾਂਦਾ ਸੀਗਾ ਤੇ ਬਲਦ ਜਿਵੇਂ ਯਾਰ ਹਲਟ ਵਾਲੇ ਖੂਹ ਕੰਮ ਕਰਦੇ ਨੇ ਵੀ ਆਲੇ ਦੁਆਲੇ ਚੱਕਰ ਜਿਹਾ ਕੱਢਦੇ ਨੇ, ਤੇ ਉਹੀ ਸਿਸਟਮ ਸੀਗਾ ਇਹ ਵੀ। ਤੇ ਆਹ ਤੁਸੀਂ ਦੇਖੋ ਵੀ ਹਾਲੇ ਵੀ ਯਾਰ ਚੰਗੀ ਕੰਡੀਸ਼ਨ ਦੇ ਵਿੱਚ ਹੈ ਪਿਆ ਹੋਇਆ ਵਾ ਇਹ। ਆਹ ਤੁਸੀਂ ਦੇਖੋ, ਵਧੀਆ ਚੀਜ਼ ਯਾਰ ਪਿੰਡ ਵਾਲਿਆਂ ਨੇ ਸੰਭਾਲ ਕੇ ਰੱਖੀ ਤੇ ਇਹਨੂੰ ਜੰਦਰਾ ਲਾਇਆ। ਆਹ ਤੁਸੀਂ ਦੇਖੋ ਵੀ ਆ ਵੇਖਦੇ ਪਏ ਜੇ ਨਾ, ਇਹ ਜੰਦਰਾ ਲਾ ਕੇ ਇਹਨੂੰ ਰੱਖਿਆ ਤਾਂ ਜੋ ਕੋਈ ਐਵੇਂ ਇਹਦੇ ਨਾਲ ਛੇੜਖਾਨੀ ਨਾ ਕਰੇ, ਵੀ ਸੰਭਾਲ ਕੇ ਰੱਖਿਆ ਯਾਰ, ਮੁੱਕਦੀ ਗੱਲ ਆ। ਵੇਖੋ ਰੰਗ ਰੁੰਗ ਐ ਚੰਗੀ ਤਰ੍ਹਾਂ ਮਾਰਿਆ ਹਨਾ। ਤੇ ਚਲੋ ਫਿਰ ਸੋਹਣਿਓ, ਹੁਣ ਆਪਾਂ ਅੱਗੇ ਜਾਣਾ ਤਾਂ ਆਪਾਂ ਤੁਹਾਨੂੰ ਬਾਰਾਦਰੀ ਵਿਖਾਉਣੀ ਭੰਗੀ ਮਿਸਲ ਦੀ ਕੋਠੀ। ਚਲੋ ਫਿਰ ਚੱਲੀਏ। ਸੋਹਣਿਓ, ਪਹਿਲਾਂ ਆਹ ਵੇਖੋ ਤੁਸੀਂ ਵੀ ਇਹਦੇ ਖੂਹ ਦੇ ਨਾਲ ਹੀ ਹੈਗਾ ਵਾ ਇੱਕ ਪੁਰਾਣਾ ਇਸ਼ਨਾਨ ਘਰ ਤੇ ਇਹਦੇ ਸਾਈਡ ਤੇ ਸਰੋਵਰ ਵਾ। ਤੇ ਇਹ ਬੋਲਦੇ, ਪਿੰਡ ਵਾਲੇ ਬੋਲਦੇ ਨੇ ਵੀ ਇੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਉਹ ਇੱਥੇ ਆਏ ਸੀਗੇ ਤੇ ਉਹਨਾਂ ਇੱਥੇ ਭਗਤੀ ਕੀਤੀ ਸੀਗੀ ਖੂਹ ਦੇ ਕੋਲੇ। ਖੂਹ ਪਹਿਲਾਂ ਤੁਸੀਂ ਖੂਹ ਵੇਖਿਆ ਸੀ ਨਾ, ਉਹਦੇ ਨਾਲ ਦੋ ਬੋਹੜ ਵੀ ਉੱਥੇ ਬੈਠ ਕੇ ਉਹਨਾਂ ਭਗਤੀ ਕੀਤੀ ਸੀਗੀ। ਤੇ ਇਸ ਪਿੰਡ ਦਾ ਨਾਂ ਸੀਗਾ ਪਹਿਲਾਂ ਚੋਹਲਾ, ਤੇ ਜਦੋਂ ਗੁਰੂ ਅਰਜਨ ਦੇਵ ਜੀ ਇੱਥੇ ਆਏ ਤੇ ਉਦੋਂ ਬਾਅਦ ਚੋਹਲਾ ਸਾਹਿਬ ਉਹਨਾਂ ਨੇ ਰੱਖ ਦਿੱਤਾ। ਤੇ ਉਹਦੇ ਨਾਲ ਹੀ ਆ ਵੇਖੋ ਤੁਸੀਂ ਵੀ ਪੁਰਾਣੇ ਜ਼ਮਾਨੇ ਦੇ ਜਿਹੜੇ ਬਣੇ ਹੋਏ ਹਨਾ, ਵੀ ਆ ਜਿਹੜੇ ਹੈਗੇ ਨੇ ਮਕਬਰੇ ਘਰ। ਤੇ ਆਹ ਤੁਸੀਂ ਦੇਖੋ ਵੀ ਇਹਨੂੰ ਕਿੰਨੀ ਵਧੀਆ ਹਨਾ ਕਾਰੀਗਰੀ ਕੀਤੀ ਗਈ। ਵੀ ਉਸ ਟਾਈਮ ਤੇ ਤੁਸੀਂ ਦੇਖੋ ਵੀ ਇੰਨੇ ਜ਼ਿਆਦਾ ਇੰਸਟਰੂਮੈਂਟ ਵੀ ਨਹੀਂ ਹੁੰਦੇ ਸੀਗੇ, ਸਿਰਫ ਛੈਣੀ ਹਥੌੜੇ ਤੇ ਪੱਥਰਾਂ ਨੂੰ ਪੱਥਰਾਂ ਨਾਲ ਰਗੜ ਕੇ ਵੀ ਇੰਨੇ ਵਧੀਆ ਉਹ ਆਲੇ ਬਣਾ ਦਿੰਦੇ ਹੁੰਦੇ ਸੀਗੇ ਮੁਸਲਮਾਨ। ਤੇ ਪਹਿਲਾਂ ਜਿਹੜਾ ਮੈਂ ਖੂਹ ਵਿਖਾਇਆ ਸੀਗਾ ਉਹ ਅੰਗਰੇਜ਼ਾਂ ਦੇ ਦੁਆਰਾ ਤਿਆਰ ਹੋਇਆ ਸੀਗਾ, ਤੇ ਹੁਣ ਆਹ ਜਿਹੜੇ ਤੁਸੀਂ ਮਕਬਰਾ ਵੇਖਦੇ ਪਏ ਜੀ, ਇਹ ਹੈਗਾ ਜੀ ਮੁਗਲਾਂ ਦੇ ਵੇਲਿਆਂ ਦਾ, ਕਿਉਂਕਿ ਇਹਦੀ ਨਿਸ਼ਾਨੀ ਇਹੀ ਹੈ ਕਿ ਜਿਹੜਾ ਆਹ ਤੁਸੀਂ ਆਲਾ ਵੇਖਦੇ ਪਏ ਜੀ ਨੇ, ਇਹ ਮੁਗਲ ਸ਼ੈਲੀ ਦੇ ਹੀ ਆਲੇ ਨੇ ਤੇ ਮੁਗਲ ਹੀ ਐਵੇਂ ਦੇ ਬਣਾਉਂਦੇ ਹੁੰਦੇ ਸੀਗੇ। ਤੇ ਚਲੋ ਫਿਰ ਚੱਲੀਏ ਹੁਣ ਆਪਾਂ ਅੱਗੇ ਤੇ ਫਿਰ ਤੁਹਾਨੂੰ ਹੋਰ ਬਾਰਾਂ ਦਰੀ ਦੇ ਦਰਸ਼ਨ ਕਰਾਈਏ। ਜਿਹੜੇ ਆਪਣੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸੀਗੇ, ਉਹਨਾਂ ਨੇ ਇਸ ਪਿੰਡ ਦੇ ਵਿੱਚ ਆ ਕੇ ਭਗਤੀ ਕੀਤੀ ਸੀਗੀ। ਸੁਣਿਓ, ਆਪਾਂ ਤੁਹਾਨੂੰ ਵਿਖਾਉਣ ਲੱਗੇ ਆ ਬਾਰਾਂ ਦਰੀ ਭੰਗੀ ਮਿਸਲ ਵਾਲਿਆਂ ਦੀ ਕੋਠੀ। ਤੇ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਭੰਗੀ ਮਿਸਲ ਸੀਗੀ ਆਪਣੇ ਪੰਜਾਬ ਦੇ ਵਿੱਚ ਇੱਕ ਬਹੁਤ ਸ਼ਕਤੀਸ਼ਾਲੀ ਮਿਸਲ ਸੀਗੀ। ਤਾਂ ਹਾਲਾਂਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਆਇਆ, ਉਹਨਾਂ ਨੇ ਭੰਗੀ ਮਿਸਲ ਵਾਲਿਆਂ ਨੂੰ ਹਰਾ ਕੇ ਤੇ ਆਪਦੇ ਅੰਡਰ ਵਿੱਚ ਪੰਜਾਬ ਕਰਤਾ। ਤੇ ਫਿਰ ਜਿਹੜਾ ਮਹਾਰਾਜਾ ਰਣਜੀਤ ਸਿੰਘ ਸੀ, ਉਦੋਂ ਬਾਅਦ ਉਹਨਾਂ ਨੂੰ ਹਰਾ ਕੇ ਬ੍ਰਿਟਿਸ਼ ਵਾਲਿਆਂ ਨੇ ਕਬਜ਼ੇ 'ਚ ਕਰ ਲਿਆ। ਤੇ ਇਦਾਂ ਹੀ ਜਿਹੜਾ ਆਪਣਾ ਪੰਜਾਬ ਸੀਗਾ, ਉੱਨੀ ਸੌ ਛਿਆਹਠ ਤੱਕ ਆਪਣਾ ਜਿਹੜਾ ਫੁੱਲ ਪੰਜਾਬ ਸੀਗਾ, ਹਰਿਆਣਾ ਜਿਹਦੇ ਵਿੱਚ ਲੱਗਦਾ ਹੁੰਦਾ ਸੀਗਾ ਤੇ ਹਿਮਾਚਲ ਲੱਗਦਾ ਹੁੰਦਾ ਸੀਗਾ, ਤੇ ਅੱਜ ਦੀ ਡੇਟ ਦੇ ਵਿੱਚ ਤਾਂ ਵੀ ਇਕੱਲਾ ਆਪਣਾ ਪੰਜਾਬ ਹੀ ਰਹਿ ਗਿਆ। ਇਹਦੇ ਜਿਹੜੇ ਦੋ ਸਟੇਟ ਨੇ ਆਪਣੇ ਪੰਜਾਬ ਦੇ ਨਾਲੋਂ ਅਲੱਗ ਕੀਤੇ ਗਏ। ਤੇ ਤੇ ਬਾਕੀ ਇਸ ਟਾਈਮ ਮੈਂ ਖੜਾ ਕਿ ਭੰਗੀ ਮਿਸਲ ਵਾਲਿਆਂ ਦੀ ਬਾਰਾਂ ਦਰੀ ਕੋਠੀ ਦੇ ਵਿੱਚ ਖੜਾ, ਤੇ ਹਾਲਾਂਕਿ ਲੱਗਦੀ ਤਾਂ ਨਹੀਂ ਕਿ ਕੋਠੀ ਹੈਗੀ, ਪਰ ਆਹ ਢਹਿ ਢੇਰੀ ਹੋਇਆ ਪਿਆ। ਬਾਰਾਂ ਦਰੀ ਭੰਗੀ ਮਿਸਲ ਵਾਲਿਆਂ ਦੀ ਕੋਠੀ ਤੇ ਲੱਗਦੀ ਤਾਂ ਕੋਈ ਕੋਠੀ ਨਹੀਂ, ਕਿਉਂਕਿ ਆਹ ਵੇਖੋ ਤੁਸੀਂ ਉੱਤੇ ਕੋਈ ਛੱਤ ਨਹੀਂ ਹੈਗੀ, ਸਿਰਫ ਆਹ ਰੱਬ ਦੀ ਛੱਤ ਹੈ ਹਨਾ। ਤੇ ਢਹਿ ਢੇਰੀ ਹੋਇਆ ਪਿਆ ਯਾਰ, ਇਹ ਜੋ ਵੀ ਆਪਣਾ ਪੁਰਾਣਾ ਵਿਰਸਾ ਸੀਗਾ, ਪੁਰਾਣਾ ਇਤਿਹਾਸ ਹਨਾ, ਵੀ ਢਹਿ ਢੇਰੀ ਹੋਇਆ ਪਿਆ। ਤੇ ਤੁਸੀਂ ਆਹ ਦੇਖੋ, ਤੁਸੀਂ ਅੰਨੇਰੇ ਇਹਦੇ ਬੂਹੇ ਹੀ ਨੇ। ਆਹ ਦੇਖੋ ਤੁਸੀਂ ਵੀ ਜਿਹੜਾ ਯਾਰ ਜਿਹਨੂੰ ਇਸ ਮਿਸਲ ਬਾਰੇ ਜਾਂ ਇਸ ਬਾਰਾਦਰੀ ਬਾਰੇ ਨਹੀਂ ਨੌਲੇਜ, ਉਹਨੇ ਤਾਂ ਇਹੀ ਕਹਿਣਾ ਵੀ ਖਰੇ ਇਹਦੇ ਆ ਜਿਹੜੇ ਬਾਰਾਂ ਬੂਹੇ ਆ ਜਿਹੜੇ ਤੁਸੀਂ ਵੇਖਦੇ ਪਏ ਜੇ ਨਾ, ਵੀ ਇਸ ਕਰਕੇ ਇਹਦਾ ਨਾਮ ਬਾਰਾਂਦਰੀ ਪਿਆ। ਪਰ ਅਸਲ ਦੇ ਵਿੱਚ ਇਹ ਇਹਦਾ ਇਤਿਹਾਸ ਨਹੀਂ ਹੈ। ਇਹ ਸਿਰਫ ਜਿਹੜੇ ਬਾਰਾਂਦਰੀ ਸੀਗੀ ਮਿਸਲ ਸੀਗੀ, ਉਸ ਮਿਸਲ ਦਾ ਨਾਂ ਸੀਗਾ ਬਾਰਾਂਦਰੀ, ਤੇ ਉਹਨਾਂ ਦੇ ਅੰਡਰ ਦੇ ਵਿੱਚ ਉਹਨਾਂ ਦੇ ਦੁਆਰਾ ਤਿਆਰ ਕੀਤੀ ਗਈ ਇਹ ਜਿਹੜੀ ਬਾਰਾਂ ਮਿਸਲੀ ਕੋਠੀ ਆ। ਤੇ ਆ ਮੈਂ ਤੁਹਾਨੂੰ ਚਲੋ ਥੋੜ੍ਹਾ ਜਿਹਾ ਨੇੜੇ ਕਰਕੇ ਵਿਖਾਉਣਾ ਵੀ ਆਹ ਤੁਸੀਂ ਦੇਖੋ ਵੀ ਛੋਟੀ ਇੱਟ ਨਾਲ ਬਣਾਈ ਗਈ ਯਾਰ, ਵੀ ਜਿਹੜੀ ਨਾਨਕਸ਼ਾਹੀ ਇੱਟ ਨਾ, ਤੇ ਆਹ ਤੁਸੀਂ ਦੇਖੋ ਵੀ ਨਾਨਕਸ਼ਾਹੀ ਇੱਟ ਨਾਲ ਤਿਆਰ ਹੋਈ ਏ ਤੇ ਇਹਦੇ ਦੇ ਵਿੱਚ ਚੂਨਾ ਪੱਥਰ ਲਾਇਆ ਗਿਆ ਚੂਨੇ ਦਾ। ਦੇਖੋ ਵੀ ਕਲੀ ਕੁਲੀ ਮਾਰੀ ਏ ਥੋੜਾ, ਚਲੋ ਵੀ ਕਲੀ ਮਾਰਨ ਨਾਲ ਵੀ ਇਹਦੀ ਥੋੜੀ ਜਿਹੜੀ ਮਿਆਦ ਏ ਉਹ ਵੱਧ ਜਾਂਦੀ ਹਨਾ। ਤੇ ਆਹ ਤੁਸੀਂ ਦੇਖੋ ਵੀ ਸੋਹਣੀ ਵੀ ਲੱਗਦੀ ਪਈ। ਆਹ ਦੇਖੋ ਤੁਸੀਂ, ਤੇ ਆਹ ਵੇਖੋ ਤੁਸੀਂ ਸਪੈਸ਼ਲ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਉੱਤੇ ਜਾਣ ਵਾਸਤੇ ਵੀ ਇੱਥੇ ਛੱਤ ਪਈ ਸੀਗੀ। ਤੇ ਆਹ ਜਿਹੜੀਆਂ ਰਹਿ ਗਈਆਂ ਪੌੜੀਆਂ, ਚਲੋ ਮੈਂ ਪੌੜੀਆਂ ਉੱਤੇ ਜਾ ਕੇ ਤੁਹਾਨੂੰ ਵਿਖਾਉਣਾ। ਉੱਤੇ ਜਾ ਕੇ ਤਾਂ ਕੀ ਵਿਖਾਉਣਾ ਹਨਾ, ਵੀ ਚੜ੍ਹ ਕੇ ਵਿਖਾਉਣਾ ਸਾਰਾ ਪਿੰਡ। ਆਹ ਤੁਸੀਂ ਦੇਖੋ, ਆਹ ਜੀ ਬਾਰਾਂਦਰੀ ਭੰਗੀ ਮਿਸਲਾਂ। ਆਪਾਂ ਗੱਲ ਕਰ ਲਈ ਇਹਦੀ ਵੀ ਇਤਿਹਾਸ ਬਾਰੇ ਵੀ, ਮਤਲਬ ਕਿ ਮੈਨੂੰ ਜਿੰਨੀ ਕੁ ਨੌਲੇਜ ਹੈਗੀ ਆਪਾਂ ਉਹਨਾਂ ਕੁ ਤੁਹਾਨੂੰ ਦੱਸ ਦਾਂਗੇ, ਵੀ ਬਹੁਤਾ ਤਾਂ ਗਿਆਨ ਮੈਨੂੰ ਵੀ ਨਹੀਂ ਹੈਗਾ, ਖੈਰ ਆਪਾਂ ਵੀ ਸਿੱਖਣੇ ਪਏ ਹਨਾ। ਤੇ ਭੰਗੀ ਮਿਸਲ ਦੀ ਜਿਹੜੀ ਸ਼ੁਰੂਆਤ ਹੈ ਉਹ ਸਰਦਾਰ ਝੰਡਾ ਸਿੰਘ ਨੇ ਕੀਤੀ ਸੀਗੀ। ਤੇ ਜਿਹੜਾ ਸਰਦਾਰ ਝੰਡਾ ਸਿੰਘ ਸੀਗਾ ਉਹ ਤਰਨ ਤਾਰਨ ਜ਼ਿਲ੍ਹੇ ਦਾ ਹੀ ਸੀਗਾ। ਵੀ ਇਹ ਜਿਹੜੀ ਬਾਰਾਂਦਰੀ ਮਿਸਲ ਨੂੰ ਕਾਇਮ ਕਰਨ ਵਾਸਤੇ ਵੀ ਟੋਟਲ ਤਿੰਨ ਸੌ ਬੰਦਿਆਂ ਨੂੰ ਅੰਮ੍ਰਿਤ ਛਕਾਇਆ ਸੀਗਾ, ਵੀ ਆਪਦੇ ਦਲ ਦੇ ਵਿੱਚ ਉਹਨੇ ਐਡ ਕਰਨ ਵਾਸਤੇ, ਦਾਖਲ ਕਰਨ ਵਾਸਤੇ ਵੀ ਟੋਟਲ ਤਿੰਨ ਸੌ ਬੰਦਿਆਂ ਨੂੰ ਅੰਮ੍ਰਿਤ ਛਕਾਇਆ ਸੀਗਾ। ਤੇ ਉਹਦੇ ਤੋਂ ਬਾਅਦ ਹੈਗਾ ਸੀਗਾ ਸਰਦਾਰ ਭੀਮ ਸਿੰਘ। ਜਿਹੜਾ ਸਰਦਾਰ ਭੀਮ ਸਿੰਘ ਸੀਗਾ ਉਹ ਇੱਧਰੋਂ ਲਾਹੌਰ, ਜਿਹੜਾ ਕਸੂਰ ਸ਼ਹਿਰ ਹੈ ਆਪਣੇ ਪਾਕਿਸਤਾਨ ਦੇ ਵਿੱਚ ਰਹਿਣ ਵਾਲਾ ਸੀਗਾ ਜਿਹੜਾ ਸਰਦਾਰ ਭੀਮ ਸਿੰਘ ਸੀਗਾ। ਤੇ ਇਵੇਂ ਹੀ ਯਾਰ ਵੀ ਜਿਹੜਾ ਹੁਣ ਸਰਦਾਰ ਭੀਮ ਸਿੰਘ ਸੀਗਾ ਉਹਨੇ ਗਾਂਹ ਬੰਦੇ ਐਡ ਕਰਤੇ, ਵੀ ਇਦਾਂ ਹੀ ਜਿਹੜਾ ਇੱਕ ਦਲ ਹੁੰਦਾ ਵੀ ਇਦਾਂ ਹੀ ਵੱਡਾ ਹੁੰਦਾ, ਵੀ ਇੱਕ ਜਾਂ ਦੋ ਬੰਦਿਆਂ ਦੇ ਨਾਲ ਇਹ ਜਿਹੜੀ ਮਿਸਲ ਹੈ ਇੰਨੀ ਕਾਮਯਾਬ ਨਹੀਂ ਹੋ ਸਕਦੀ ਸੀ। ਸਰਦਾਰ ਭੀਮ ਸਿੰਘ ਸੀਗਾ, ਉਦੋਂ ਬਾਅਦ ਆਇਆ ਵੀ ਸਰਦਾਰ ਹਰੀ ਸਿੰਘ। ਇਹ ਹਰੀ ਸਿੰਘ ਨਲਵਾ ਨਹੀਂ, ਇਕੱਲਾ ਹਰੀ ਸਿੰਘ ਵੀ। ਗਾਂਹ ਭੀਮ ਸਿੰਘ ਨੇ ਹਰੀ ਸਿੰਘ ਨੂੰ ਜਨਰਲ ਬਣਾ ਦਿੱਤਾ, ਵੀ ਜਿਹੜੀ ਭੰਗੀ ਮਿਸਲ ਦੀ ਕਮਾਂਡ ਹੈ ਉਹ ਹਰੀ ਸਿੰਘ ਦੇ ਹੱਥ ਵਿੱਚ ਚਲੀ ਗਈ। ਉਹਦੇ ਵਿੱਚ ਜਦੋਂ ਹਰੀ ਸਿੰਘ ਸ਼ਹੀਦ ਹੋ ਜਾਂਦਾ, ਉਦੋਂ ਬਾਅਦ ਇਹ ਜਿਹੜੀ ਕਮਾਂਡ ਹੈ ਸਰਦਾਰ ਸਰਦਾਰ ਗੰਡਾ ਸਿੰਘ ਦੇ ਹੱਥ ਵਿੱਚ ਚਲੀ ਜਾਂਦੀ। ਐਵੇਂ ਇਹਦੇ ਵਿੱਚ ਇਹ ਜਿਹੜੀ ਭੰਗੀ ਮਿਸਲ ਸੀਗੀ ਬੜੀ ਸ਼ਕਤੀਸ਼ਾਲੀ ਸੀਗੀ। ਅਠਾਰ੍ਹਵੀਂ ਸਦੀ ਤੋਂ ਬਾਅਦ ਬਾਅਦ ਵਿੱਚ ਜਿਹੜੇ ਆਪਣੇ ਇਹ ਸਿੱਖ ਰਾਜ ਦੇ ਸਭ ਤੋਂ ਹੋਣਹਾਰ ਸ਼ਕਤੀਸ਼ਾਲੀ ਰਾਜਾ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੇ ਭੰਗੀ ਮਿਸਲ ਦਾ ਨਿਪਟਾਰਾ ਕਰਕੇ ਤੇ ਬਾਅਦ ਵਿੱਚ ਜਿਹੜਾ ਪੰਜਾਬ ਹੈ ਉਹ ਆਪਦੇ ਅੰਡਰ ਕਰ ਲਿਆ ਸੀਗਾ। ਤੇ ਇੱਥੇ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ ਇਹਦੇ ਵਿੱਚ ਜਮਜਮ ਦੀ ਤੋਪ ਸੀਗੀ। ਉਹ ਜਿਹੜੀ ਜਮਜਮ ਦੀ ਤੋਪ ਇੰਨੀ ਸ਼ਕਤੀਸ਼ਾਲੀ ਸੀਗੀ ਨਾ ਵੀ ਜਿਸ ਇਹ ਯੁੱਧ ਦੇ ਮੈਦਾਨ ਦੇ ਵਿੱਚ ਉਹ ਜਿਹੜੀ ਜਮਜਮ ਦੀ ਤੋਪ ਹੁੰਦੀ ਸੀਗੀ ਤੇ ਜਿਹੜੇ ਵਿਰੋਧੀਆਂ ਤੇ ਉਹ ਗੋਲਾ ਸੱਟਿਆ ਜਾਂਦਾ ਸੀਗਾ, ਵੀ ਆਂਦੇ ਵੀ ਬੜੀ ਦੂਰ ਤੱਕ ਉਹ ਮਾਰ ਕਰਦੀ ਸੀਗੀ ਤੋਪ। ਤੇ ਬਾਅਦ 'ਚੋਂ ਭੰਗੀ ਮਿਸਲ ਤੋਂ ਉਹ ਜਿਹੜੀ ਤੋਪ ਹੈ ਮਹਾਰਾਜਾ ਰਣਜੀਤ ਸਿੰਘ ਖੋਹ ਲੈਂਦੇ ਤੇ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਵੀ ਉਸ ਤੋਪ ਦਾ ਇਸਤੇਮਾਲ ਕਰਦੇ। ਤੇ ਸੋਹਣਿਓ, ਇਹ ਸੀਗੀ ਥੋੜੀ ਜਿਹੀ ਜਾਣਕਾਰੀ ਜਿਹੜੀ ਆਪਾਂ ਤੁਹਾਨੂੰ ਦਿੱਤੀ ਭੰਗੀ ਮਿਸਲ ਬਾਰੇ। ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਹੁਣੇ ਠੋਕ ਦਿਓ। ਤੇ ਚਲੋ ਆਪਾਂ ਹੈਗੇ ਉਸੇ ਪਿੰਡ ਦੇ ਵਿੱਚ, ਤੇ ਵੈਸੇ ਯਾਰ ਇਹ ਜਿਹੜਾ ਪਿੰਡ ਹੈ ਬੜਾ ਪੁਰਾਣਾ ਹੈ ਨਾ। ਤੇ ਹਾਂਜੀ ਸੋਹਣਿਓ, ਤੁਸੀਂ ਹੁਣ ਵੇਖੋ ਵੀ ਆ ਆਹ ਜਿਹੜੀ ਤੁਸੀਂ ਵੇਖਦੇ ਪਏ ਜੀ ਨਾ ਲੱਕੜ, ਅੱਗੇ ਆ ਜਾ ਥੋੜਾ, ਕੋਲੇ ਆ ਜਾ, ਇਹ ਹੈਗੀ ਸ਼ਤੀਰੀ। ਜਿਵੇਂ ਲੱਕੜ ਦੀਆਂ ਸ਼ਤੀਰੀਆਂ ਪੁਰਾਣੇ ਘਰਾਂ ਦੇ ਵਿੱਚ ਛੱਤਾਂ ਦੇ ਉੱਤੇ ਪਾਈਆਂ ਜਾਂਦੀਆਂ ਸੀ ਨਾ, ਉਸ ਟਾਈਪ ਦੀ ਸ਼ਤੀਰੀ ਆ ਵੇਖੋ ਤੁਸੀਂ ਵੀ ਕੰਧ ਦੇ ਵਿੱਚ ਪਈ ਹੈ। ਇੱਕ ਉਹ ਵੀ ਉੱਤੇ ਵਿਖਾ ਦੇ, ਉਹ ਵੀ ਵੇਖੋ ਤੁਸੀਂ ਵੀ ਮੈਂ ਅੱਜ ਪਹਿਲੀ ਵਾਰੀ ਵੇਖੀਆਂ ਵੀ ਐਵੇਂ ਛੱਤਾਂ ਤੇ ਤਾਂ ਚਲੋ ਸ਼ਤੀਰੀਆਂ ਪਈਆਂ ਬਥੇਰੀਆਂ ਵਾਰ ਮੈਂ ਵੇਖੀਆਂ, ਪਰ ਆਹ ਜਿਹੜੀ ਕੰਧ ਦੇ ਵਿੱਚ ਸ਼ਤੀਰੀ ਪਾਈ ਗਈ ਹੈ ਨਾ ਕੰਧ ਦੀ ਮਜ਼ਬੂਤੀ ਵਾਸਤੇ, ਇਹ ਮੈਂ ਅੱਜ ਪਹਿਲੀ ਵਾਰ ਵੇਖੀ। ਤੇ ਤੁਸੀਂ ਆਹ ਦੇਖੋ ਵੀ ਜਿਹੜੀ ਛੋਟੀ ਇੱਟ ਨਾਨਕਸ਼ਾਹੀ ਇੱਟ ਦੀ ਚਿਣਾਈ ਹੋਈ ਤੇ ਗਾਰੇ ਦੀ ਚਿਣਾਈ ਹੋਈ ਹੈ, ਤੇ ਕਈਆਂ ਥਾਵਾਂ ਤੇ ਚੂਨਾ ਪੱਥਰ ਵੀ ਵਰਤਿਆ ਜਾਂਦਾ, ਪਰ ਇੱਥੇ ਜਿਹੜੀ ਚਿਣਾਈ ਹੋਈ ਨਾ ਵੀ ਇਹ ਗਾਰੇ ਦੀ ਹੋਈ ਵਾ। ਤੇ ਇਹ ਵੀ ਇੱਧਰ ਤੁਸੀਂ ਦੇਖੋ ਵੀ ਐਵੇਂ ਇੱਥੇ ਵੀ ਪਾਇਆ ਗਈ ਤੇ ਆਹ ਤੁਸੀਂ ਦੇਖੋ, ਉਹ ਐਵੇਂ ਹੀ ਆ ਜਿਹੜੀ ਦੂਸਰੀ ਕੰਧ ਹੈ ਇਹਦੇ ਵਿੱਚ ਵੀ ਸ਼ਤੀਰੀ ਪਾਈ ਗਈ। ਤੇ ਆਹ ਜਿਹੜੀ ਤੁਸੀਂ ਉੱਤੇ ਹੁਣ ਵੇਖਦੇ ਪਏ ਜੀ ਵੀ ਛੱਤ ਇੱਥੇ ਕੋਈ ਨਹੀਂ ਨਾ ਹੈਗੀ, ਵੀ ਹੋ ਸਕਦਾ ਵੀ ਢਹਿ ਗਿਆ ਹੋਵੇ, ਢਹਿ ਢੇਰੀ ਹੋ ਗਿਆ, ਵੀ ਐਵੇਂ ਦੀਆਂ ਜਿਹੜੀਆਂ ਸ਼ਤੀਰੀਆਂ ਉੱਤੇ ਛੱਤ ਦੇ ਵਿੱਚ ਵੀ ਪਾਈਆਂ ਹੋ ਸਕਦੀਆਂ। ਤੇ ਐਵੇਂ ਹੀ ਇੱਧਰ ਆ ਤੁਸੀਂ ਦੇਖੋ ਵੀ ਆਲੇ ਲੱਗੇ, ਆਲੇ ਬਣੇ ਨੇ। ਆ ਜਿਹੜੇ ਤੁਸੀਂ ਆਲੇ ਵੇਖਦੇ ਪਏ ਜੀ, ਮਾੜਾ ਜ਼ੂਮ ਕਰਕੇ ਦਿਖਾ ਸੋਹਣਿਓ, ਆ ਜਿਹੜੇ ਤੁਸੀਂ ਆਲੇ ਵੇਖਦੇ ਪਏ ਜੇ ਇਹ ਮੁਗਲ ਸ਼ੈਲੀ ਦੇ ਆਲੇ ਨੇ। ਤੇ ਐਵੇਂ ਦੇ ਜਿਹੜੇ ਆਲੇ ਨੇ, ਇਹਦੇ ਜਿਹੜੇ ਆਲੇ ਨੇ ਉਹ ਮੁਸਲਮਾਨਾਂ ਦੇ ਦੁਆਰਾ ਹੀ ਤਿਆਰ ਕੀਤੇ ਜਾਂਦੇ ਸੀਗੇ। ਤੇ ਵੇਖੋ ਵੀ ਆਰਕੀਟੈਕਟ ਦੀ ਬੇਮਿਸਾਲ ਇੰਜੀਨੀਅਰਿੰਗ ਹੈ ਇੱਥੇ ਵੀ ਅੱਜ ਦੇ ਟਾਈਮ ਦੇ ਵਿੱਚ ਆਪਾਂ ਸਰੀਆ ਤੇ ਸੀਮੈਂਟ ਤੇ ਯਾਨੀ ਕਿ ਕ੍ਰੈਸ਼ਰ ਪਾ ਕੇ ਜਿਹੜੇ ਟਾਈ ਬੀਮ ਲਾਉਣੇ ਕੰਧਾਂ ਦੇ ਵਿੱਚ, ਤੇ ਤੁਸੀਂ ਦੇਖੋ ਵੀ ਉਹਨਾਂ ਨੇ ਮਾਂ ਦੇ ਪੁੱਤਾਂ ਨੇ ਵੀ ਵੀ ਇਕੱਲੀ ਸ਼ਤੀਰੀ ਕੰਧ ਦੇ ਵਿੱਚ ਤੁੰਨ ਦਿੱਤੀ। ਤੇ ਵੇਖੋ ਵੀ ਕੰਧ ਦੀ ਮਜ਼ਬੂਤੀ ਬਹੁਤ ਬਣੀ ਹੈ ਨਾ। ਤੇ ਸੋਹਣਿਓ, ਇਹ ਸੀਗਾ ਆਪਣਾ ਜਿਹੜਾ ਚੋਹਲਾ ਸਾਹਿਬ ਦਾ ਪਿੰਡ ਦਾ ਜਿਹੜੇ ਪੁਰਾਣੇ ਪੁਰਾਣੇ ਇਤਿਹਾਸਿਕ ਇਮਾਰਤਾਂ ਉਹ ਆਪਾਂ ਤੁਹਾਨੂੰ ਵਿਖਾਈਆਂ। ਤੇ ਵੀਡੀਓ ਵਧੀਆ ਲੱਗੀ ਹੋਵੇ, ਜਾਣਕਾਰੀ ਵਧੀਆ ਲੱਗੀ ਹੋਵੇ ਤੇ ਲਾਈਕ ਜ਼ਰੂਰ ਕਰਿਆ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ। ਤੇ ਮਿਲਾਂਗੇ ਐਵੇਂ ਦੀ ਘੈਂਟ ਜੀ ਵੀਡੀਓ ਦੇ ਨਾਲ। Okay, bye, Tata.